ਇਹ ਇਸ ਤਰ੍ਹਾਂ ਹੀ ਕਿ 2015 ਦੇ ਵਿੱਚ 16 ਦੇ ਵਿੱਚ ਰਾਮ ਦਿਵਾਲੀ ਮੁਸਲਮਾਨਾਂ ਗੁਰੂਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਸੀ ਤਿੰਨ ਤਿੰਨ ਲੋਕਾਂ ਨੇ ਉਹ ਅੰਦਰ ਆਪਾਂ ਜੇਲ੍ਹ ਚ 2018 ਸੁੱਧਾ ਲਾਤਾ ਹਨ ਤੇ ਉਹਦੇ ਵਾਰੰਟ ਹੋਏ ਉਸ ਕੇਸ ਦੇ ਵਿੱਚ ਮੇਰੇ ਅਰੈਸਟ ਹੋਣਾ ਹੈ ਜੀ ਜੀ ਤੁਸੀਂ ਆਪ ਅਰੈਸਟ ਹੋਣਾ ਹੈ ਜੀ ਨਹੀਂ ਆਪ ਹੀ ਮੈਂ ਆਪ ਹੀ ਆਇਆ ਜੀ ਹਾਂ ਜੀ ਕੋਈ ਪੁਲਿਸ ਨੇ ਨੋਟਿਸ ਭੇਜਿਆ ਸੀ ਜਾਂ ਪੁਲਿਸ ਨੇ ਛਾਪੇਮਾਰੀ ਕੀਤੀ ਛਾਪੇਮਾਰੀ ਕੀ ਕਰਨੀ ਮੇਰੇ ਵਾਰੰਟ ਹੋਏ ਜੇ ਮੈਂ ਆਪ ਪੇਸ਼ ਹੋਣਾ ਹੈ ਇਹਦੇ ਤੇ ਤੁਸੀਂ ਦੱਸਿਆ 2012 ਚ ਪਹਿਲਾਂ ਤੁਸੀਂ ਇਹ ਚ ਜੇਲ੍ਹ ਵੀ ਗਏ ਤੇ ਜਾਂ ਕੋਈ ਗੱਲ ਵੀ ਹੋਈ ਸੀ ਜੀ ਨਹੀਂ ਜੇਲ੍ਹ ਨਹੀਂ ਮੈਂ ਮੈਂ ਦੂਸਰੇ ਕਿਸੇ ਕੇਸ ਜੇਲ੍ਹ ਗਿਆ ਸੀ ਕਿ ऑलरेडी ਅੰਦਰ ਸੀ ਜੀ ਜੀ ਤੇ ਹੁਣ ਕੀ ਮਨ ਚ ਆਇਆ ਜੀ ਜਰਾ ਤੁਸੀਂ ਆਪਣੇ ਆਪ ਨੂੰ ਨਹੀਂ ਕੁਝ ਨਹੀਂ ਮਨ ਚ ਕੀ ਹੋਣਾ ਮੈਂ ਆਪਣੇ ਗੁਰੂ ਲਈ ਜਾ ਰਿਹਾ ਹਾਂ ਜੰਮੂ ਠੀਕ ਹੈ ਠੀਕ ਕੋਈ ਪਛਤਾਵਾ ਨਹੀਂ ਪਛਤਾਵਾ ਖਾਸ ਕੋਈ ਨਹੀਂ ਬਸ ਵੇਖਿਆ ਢੋਲ ਦੇ ਤੱਕੇ ਤੇ ਹਾਂ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਦਿੱਲੀ ਹਰੀ ਵੇਖਣ ਨੂੰ ਮਿਲਿਆ ਕਿ ਕੋਈ ਜਿਹੜਾ ਵੱਦਾ ਆਪਣੇ ਆਪਣੇ ਗੁਰੂ ਲਈ ਜਾ ਰਿਹਾ ਮੈਂ ਆਪਣੀ ਗੁਰੂ ਲਈ ਜਾ ਰਿਹਾ ਮਨ ਚ ਖੁਸ਼ੀ ਹੈ ਬੱਸ ਇਹ ਇਸ ਤਰ੍ਹਾਂ ਹੀ ਕਿ 2015 ਦੇ ਵਿੱਚ 16 ਦੇ ਵਿੱਚ ਆਮਦਵਾਲੀ ਮੁਸਲਮਾਨਾਂ ਗੁਰੂ ਗ੍ਰੰਥ ਸਾਹਿਬ ਜੀ ਬੇਦਬੀ ਕੀਤੀ ਸੀ ਤਿੰਨ ਤਿੰਨ ਲੋਕਾਂ ਨੇ ਉਹ ਅੰਦਰ ਆਪਾਂ ਜੇਲ੍ਹ ਚ 2018 ਸੋਦਾ ਲਾਤਾ ਹਨ ਤੇ ਉਹਦੇ ਵਾਰੰਟ ਹੋਏ ਉਸ ਕੇਸ ਦੇ ਵਿੱਚ ਮੈ ਰੈਸਟ ਹੋਣਾ ਹੈ ਜੀ ਜੀ ਤੁਸੀਂ ਆਪ ਅਰੈਸਟ ਹੋਣਾ ਹੈ ਜੀ ਨਹੀਂ ਆਪ ਹੀ ਮੈਂ ਆਪ ਹੀ ਆਇਆ ਜੀ ਕੋਈ ਪੁਲਿਸ ਨੇ ਨੋਟਿਸ ਭੇਜਿਆ ਸੀ ਆਪੇ ਪੁਲਿਸ ਨੇ ਛਾਪੇ ਮਾਰੀ ਜੀ ਛਾਪੇ ਮਾਰੀ ਕੀ ਕਰਨੀ ਮੇਰੇ ਵਾਰੰਟ ਹੋਏ ਜੇ ਮੈਂ ਆਪ ਪੇਸ਼ ਹੋਣਾ ਹੈ ਇਹਦੇ ਤੇ ਤੁਸੀਂ ਦੱਸਾ 2018 ਚ ਪਹਿਲਾਂ ਤੁਸੀਂ ਵਿੱਚ ਜੇਲ ਵੀ ਗਏ ਸੀ ਜਾਂ ਕੋਈ ਗੱਲ ਵੀ ਹੋਈ ਸੀ ਜੀ ਨਹੀਂ ਜੇਲ ਨਹੀਂ ਮੈਂ ਮੈਂ ਦੂਸਰੇ ਕਿਸੇ ਕੇਸ ਜੇਲ ਗਿਆ ਸੀ ਕਿ ऑलरेडी ਅੰਦਰ ਸੀ ਜੀ ਤੇ ਹੁਣ ਕੀ ਮਨ ਚ ਆਇਆ ਜੀ ਆ ਤੁਸੀਂ ਆਪਣੇ ਮੈਨੂੰ ਕੁਝ ਨਹੀਂ ਮਨ ਚ ਕੀ ਹੋਣਾ ਮੈਂ ਆਪਣੇ ਗੁਰੂ ਲਈ ਜਾ ਰਿਹਾ ਹਾਂ ਜੰਮੂ ਠੀਕ ਹੈ ਕੋਈ ਪਛਤਾਵਾ ਨਹੀਂ ਪਛਤਾਵਾ ਗੱਲਾਂ ਕੋਈ ਨਹੀਂ ਬਸ ਵੇਖਿਆ ਢੋਲ ਦੇ ਦੇਖਿਆ ਹਾਂ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਦਿੱਲੀ ਅਰੀ ਦੇਖਣ ਨੂੰ ਮਿਲਿਆ ਕਿ ਕੋਈ ਜਿਹੜਾ ਬੰਦਾ ਆਪਣੇ ਆਪਣੇ ਗੁਰੂ ਲਈ ਜਾ ਰਿਹਾ ਵੀ ਮੈਂ ਆਪਣੀ ਗੁਰੂ ਲਈ ਜਾ ਰਿਹਾ ਮਨ 'ਚ ਖੁਸ਼ੀ ਹੈ ਬੱਸ ਇਹ ਇਸ ਤਰ੍ਹਾਂ ਹੀ ਕਿ 2015 ਦੇ ਵਿੱਚ 16 ਦੇ ਵਿੱਚ ਆਰਾਮਦਵਾਲੀ ਮੁਸਲਮਾਨਾਂ ਗੁਰੂਗ੍ਰਾਮ ਸਰ ਜੀ ਬੇਦਬੀ ਕੀਤੀ ਸੀ ਤਿੰਨ ਤਿੰਨ ਲੋਕਾਂ ਨੇ ਉਹ ਅੰਦਰ ਆਪ ਜੇਲ੍ਹ ਚ 2018 ਸੂਦਾ ਲਾਤਾ ਹਨ ਤੇ ਉਹਦੇ ਵਾਰੰਟ ਹੋਏ ਉਸ ਕੇਸ ਦੇ ਵਿੱਚ ਮੈਂ ਅਰੈਸਟ ਹੋਣਾ ਹੈ ਜੀ ਜੀ ਤੁਸੀਂ ਆਪ ਅਰੈਸਟ ਹੋਣਾ ਹੈ ਜੀ ਨਹੀਂ ਆਪ ਹੀ ਮਰਾਪ ਹੀ ਆਇਆ ਜੀ ਹਾਂ ਜੀ ਕੋਈ ਪੁਲਿਸ ਨੇ ਨੋਟਿਸ ਭੇਜਿਆ ਸੀ ਜਾਂ ਕੋਈ ਪੁਲਿਸ ਨੇ ਛਾਪੇਮਾਰੀ ਕੀਤੀ ਛਾਪੇਮਾਰੀ ਕੀ ਕਰਨੀ ਮੇਰੇ ਵਾਰੰਟ ਹੋਏ ਜੇ ਮੈਂ ਆਪ ਪੇਸ਼ ਹੋਣਾ ਹੈ ਜੀ ਇਹਦੇ ਤੇ ਤੁਸੀਂ ਦੱਸਾ 2018 ਚ ਪਹਿਲਾਂ ਤੁਸੀਂ ਵਿੱਚ ਜੇਲ ਵੀ ਗਏ ਸੀ ਜਾਂ ਕੋਈ ਗੱਲ ਵੀ ਹੋਈ ਸੀ ਜੀ ਨਹੀਂ ਜੇਲ ਨਹੀਂ ਮੈਂ ਮੈਂ ਦੂਸਰੇ ਕਿਸੇ ਕੇਸ ਜੇਲ ਗਿਆ ਸੀ ਕਿ ऑलरेडी ਅੰਦਰ ਸੀ ਜੀ ਤੇ ਹੁਣ ਕੀ ਮਨ ਚ ਆਇਆ ਜੀ ਤੁਸੀਂ ਆਪਣੇ ਆਪ ਨਹੀਂ ਕੁਝ ਨਹੀਂ ਮਨ ਚ ਕੀ ਹੋਣਾ ਮੈਂ ਆਪਣੇ ਗੁਰੂ ਦੀ ਜਾਰਿਆ ਜਾਂ ਅੰਦਰ ਠੀਕ ਹੈ ਕੋਈ ਪਛਤਾਵਾ ਨਹੀਂ ਪਛਤਾਵਾ ਜ਼ਿਆਦਾ ਕੋਈ ਨਹੀਂ ਬਸ ਵੇਖਿਆ ਢੋਲ ਦੇ ਤੱਕੇ ਤੇ ਹਾਂ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਦਿੱਲੀ ਹਰੀ ਵੇਖਣ ਨੂੰ ਮਿਲਿਆ ਕਿ ਕੋਈ ਜਿਹੜਾ ਵੱਧਾ ਆਪਣੇ ਆਪਣੇ ਗੁਰੂ ਲਈ ਜਾ ਰਿਹਾ ਵੀ ਮੈਂ ਆਪਣੀ ਗੁਰੂ ਲਈ ਜਾ ਰਿਹਾ ਮਨ ਚ ਖੁਸ਼ੀ ਹੈ ਬਸ